ਕਾਂਡ ਦੂਜਾ। ਕਦੇ ਇਹ ਨਰ ਪਿੰਡ ਸੀ ਥੰਮਣ ਵਾਲਾ, ਲੋਕਾਂ ਨੂੰ ਥੰਮ ਕੇ ਰੱਖਣ ਵਾਲਾ। ਮੁਗ਼ਲਾਂ ਦਾ ਹੀ ਰਾਜ ਸੀ। ਚਾਰੇ ਪਾਸੇ ਅੰਨ੍ਹੀ ਮੱਚੀ ਹੋਈ ਸੀ। ਧਾੜਵੀ ਆਉਂਦੇ, ਪਿੰਡਾਂ ਨੂੰ ਲੁੱਟ ਕੇ ਲੈ ਜਾਂਦੇ। ਏਦਾਂ ਹੀ ਇੱਕ ਵਾਰ 100 ਬੰਦਾ ਆਇਆ। ਉਹਨਾਂ ਦੇ ਹੱਥਾਂ ਵਿੱਚ ਤੇਜ਼ ਹਥਿਆਰ ਸਨ। ਉਹ ਘੋੜਿਆਂ ਉੱਤੇ ਚੜ੍ਹ ਕੇ ਆਏ ਸਨ, ਧੂੜਾਂ ਉਡਾਉਂਦੇ ਅਤੇ ਮੂੰਹੋਂ ਖੂਨੀ ਆਵਾਜ਼ਾਂ ਕੱਢਦੇ। ਉਹਨਾਂ ਦੇ ਦਹਿਸ਼ਤੀ ਰੌਲੇ-ਗੌਲੇ ਨੂੰ ਸੁਣ ਕੇ ਪਿੰਡ ਦੇ ਡੰਗਰ ਪਸ਼ੂ ਰੱਸੇ ਤੁੜਾਉਣ ਲੱਗੇ ਸਨ, ਟੱਪ ਕੇ ਖੁਰਲੀਆਂ ਵਿੱਚ ਜਾ ਖੜ੍ਹੇ। ਤੀਵੀਆਂ ਅਤੇ ਬੱਚੇ ਪਹਿਲਾਂ ਤਾਂ ਭੱਜ ਕੇ ਘਰਾਂ ਤੋਂ ਬਾਹਰ ਆਏ, ਫੇਰ ਉਹਨਾਂ ਦੀ ਦੇਹ ਕੰਬਣ ਲੱਗੀ ਤਾਂ ਉਹ ਅੰਦਰ ਕਿਧਰੇ ਜਾ ਕੇ ਸਬਾਤਾਂ ਵਿੱਚ ਛੁਪ ਗਏ। ਬੰਦਿਆਂ ਨੇ ਹਥਿਆਰ ਕੱਢ ਲਏ। ਉਹਨਾਂ ਦੇ ਹੱਥਾਂ ਵਿੱਚ ਗੰਡਾਸੇ, ਬਰਛੇ, ਗੰਧਾਲੇ, ਖੱਪਰੇ, ਦਾਤੀਆਂ ਅਤੇ ਖੇਤੀ ਦੇ ਹੋਰ ਕਈ ਸੰਦ ਸਨ। ਧਾੜਵੀਆਂ ਕੋਲ ਬੰਦੂਕਾਂ ਵੀ ਸਨ। ਪਹਿਲਾਂ ਤਾਂ ਧਾੜਵੀਆਂ ਨੇ ਪਿੰਡ ਦੀਆਂ ਗਲੀਆਂ ਵਿੱਚ ਗੇੜੇ ਦਿੱਤੇ। ਉਹਨਾਂ ਦੇ ਘੋੜੇ ਸਰਪੱਟ ਦੌੜਦੇ, ਘੋੜਸਵਾਰ ਆਪਣੇ ਬਰਛੇ ਇੱਧਰ-ਉੱਧਰ ਉਛਾਲਦੇ। ਘਰੋਂ ਬਾਹਰ ਨਿਕਲ ਕੇ ਖੜ੍ਹੇ ਕਿਸੇ ਬੰਦੇ ਦੇ ਨੱਕ ਮੂੰਹ ਤੇ ਲੱਗੇ ਭਾਵੇਂ ਬਰਛੇ ਦੀ ਨੋਕ, ਉਹਨਾਂ ਨੂੰ ਕੋਈ ਪਰਵਾਹ ਨਹੀਂ ਸੀ। ਉਹ ਤਾਂ ਪੂਤਰੇ ਹੋਏ ਸਨ। ਉਹਨਾਂ ਦੀਆਂ ਅੱਖਾਂ ਵਿੱਚ ਖੂਨ ਸੀ ਅਤੇ ਮੂੰਹਾਂ ਵਿੱਚੋਂ ਝੱਗਾਂ ਨਿਕਲਦੀਆਂ। ਪਿੰਡ ਦੇ ਲੋਕ ਸੁਣਿਆ ਕਰਦੇ ਸਨ ਹੋਰਾਂ ਪਿੰਡਾਂ ਵਿੱਚ ਵਾਪਰੀਆਂ ਅਜਿਹੀਆਂ ਵਾਰਦਾਤਾਂ, ਪਰ ਉਹਨਾਂ ਦੇ ਪਿੰਡ ਹੋਣੀ ਨੇ ਪਹਿਲੀ ਵਾਰ ਪੈਰ ਧਰੇ ਸਨ। ਹਥਿਆਰ ਲੈ ਕੇ ਉਹ ਇੱਕ ਦੂਜੇ ਘਰ ਭੱਜ ਕੇ ਜਾਂਦੇ। ਇੰਜ ਇੱਕ ਘਰ ਵਿੱਚ ਕਈ-ਕਈ ਬੰਦੇ ਇਕੱਠੇ ਹੋ ਗਏ। ਛੇਤੀ-ਛੇਤੀ ਮਤੇ ਪਕਾਉਣ ਲੱਗੇ। ਮੌਤ ਤਾਂ ਗਲੀਆਂ ਵਿੱਚ ਕੁੱਦਦੀ ਫਿਰਦੀ ਹੈ, ਕਿਵੇਂ ਨੱਥ ਪਾਈ ਜਾਵੇ? ਹੁਣ ਜਦ ਇੱਕ ਘੋੜਸਵਾਰ ਬਰਛਾ ਘੁਮਾਉਂਦਾ ਆ ਰਿਹਾ ਉਹਨਾਂ ਨੇ ਦੂਰੋਂ ਦੇਖਿਆ ਤਾਂ ਉਹ ਇਕੱਠੇ ਹੀ ਪੰਜ-ਸੱਤ ਜਣੇ ਉਹਦੇ ਉੱਤੇ ਟੁੱਟ ਪਏ। ਘੋੜਾ ਕੰਧ ਵਿੱਚ ਵੱਜਿਆ ਅਤੇ ਧਰਤੀ ਉੱਤੇ ਡਿੱਗ ਪਿਆ। ਫੁਰਤੀ ਨਾਲ ਸਾਰਿਆਂ ਨੇ ਹੀ ਆਪਣੇ ਹਥਿਆਰ ਘੋੜਸਵਾਰ ਦੇ ਸਰੀਰ ਵਿੱਚ ਜਿੱਥੇ ਵੀ ਦੇਖਿਆ ਗੱਡ ਦਿੱਤੇ। ਪਲਾਂ ਛਿਣਾਂ ਵਿੱਚ ਹੀ ਉਹਦੀ ਦੇਹ ਠੰਡੀ ਹੋਣ ਲੱਗੀ। ਬੰਦਾ ਮਾਰ ਕੇ ਉਹ ਸਾਰੇ ਹੀ ਕੰਬੀ ਜਾ ਰਹੇ ਸਨ ਅਤੇ ਭੱਜ ਕੇ ਘਰ ਅੰਦਰ ਜਾ ਵੜੇ। ਉਹਨਾਂ ਦੇ ਮਨਾਂ ਵਿੱਚ ਦਹਿਸ਼ਤ ਕਿੱਥੋਂ ਤੱਕ ਉਤਰ ਆਈ। ਉਹਨਾਂ ਦੇ ਸਰੀਰ ਥਰ-ਥਰ ਕੰਬਦੇ। ਜੇ ਉਹ ਇਕੱਠੇ ਹੀ ਹੱਲਾ ਬੋਲ ਕੇ ਘੋੜਸਵਾਰ ਨੂੰ ਨਾ ਸੰਭਾਲਦੇ ਤਾਂ ਉਹਨੇ ਇਕੱਲੇ-ਇਕੱਲੇ ਨੂੰ ਭਰੋ ਦੇਣਾ ਸੀ। ਉਹਨਾਂ ਨੇ ਦੇਖਿਆ ਸੀ, ਘੋੜਸਵਾਰ ਇੱਧਰਲੇ ਕਿਸੇ ਇਲਾਕੇ ਦਾ ਨਹੀਂ ਸੀ। ਉਹ ਪੰਜਾਬੀ ਵੀ ਨਹੀਂ ਲੱਗਦਾ ਸੀ। ਉਹ ਤਾਂ ਬਾਹਰੋਂ ਕਿੱਧਰੋਂ ਹੀ ਸੀ ਕੋਈ। ਉਹਦਾ ਰੰਗ ਪੱਕਾ ਸੀ, ਅੱਖਾਂ ਮੋਟੀਆਂ-ਮੋਟੀਆਂ ਸਨ, ਚਿਹਰਾ ਭਰਵਾਂ ਸੀ, ਹੱਥਾਂ ਦੀਆਂ ਉਂਗਲਾਂ ਡੱਡੂ ਵਾਂਗ ਫੁੱਲੀਆਂ ਜਿਹੀਆਂ। ਉਹਦੀ ਪਗੜੀ, ਗਲ ਪਾਇਆ ਕੁੜਤਾ ਅਤੇ ਤੇੜ ਦਾ ਤਹਿਮਤ ਕਾਲੇ ਰੰਗ ਦੇ ਸਨ। ਮੁੱਛਾਂ ਤਾਂ ਸਨ, ਪਰ ਦਾੜ੍ਹੀ ਅੱਧੀ ਮੁੰਨੀ ਜਿਹੀ। ਦੂਜਾ ਇੱਕ ਘੋੜਸਵਾਰ ਉੱਧਰ ਆਇਆ ਤਾਂ ਸਾਥੀ ਘੋੜਸਵਾਰ ਦੀ ਲਾਸ਼ ਦੇਖ ਕੇ ਥੰਮ ਗਿਆ। ਲਾਸ਼ ਕੋਲ ਘੋੜਾ ਅੱਖਾਂ ਮੀਚੀ ਨਿਢਾਲ ਖੜ੍ਹਾ ਸੀ।
اوہ گھوڑے اتوں تھلے اتریا اتے ਲਾਸ਼ ਦੀ ਨਿਰਖ ਪਰਖ ਕਰਨ ਲੱਗیا۔ ਸਿਆਣ ਰਿਹਾ ਹੋਵੇਗਾ ਕਿ اوہناں ਵਿੱਚੋਂ ਇਹ ਕੌਣ ਹੈ। ਨਾਲ ਦੇ ਮਕਾਨ ਵਿੱਚ ਇਕੱਠੇ ਹੋਏ ਖੜ੍ਹੇ ਬੰਦਿਆਂ ਨੇ ਬਿੰਦ ਵਿੱਚ ਕੋਈ ਘੋਰ ਮਸੋਰਾ ਜਿਹਾ ਕੀਤਾ ਅਤੇ ਬਾਹਰ ਨਿਕਲ ਕੇ ਦੂਜੇ ਘੋੜਸਵਾਰ ਉੱਤੇ ਵੀ ਟੁੱਟ ਪਏ, ਜਿਵੇਂ ਉਹਦੀ ਮੌਤ ਨੇ ਹੀ ਉਹਨੂੰ ਉੱਥੇ ਘੋੜੇ ਉੱਤੋਂ ਥੱਲੇ ਉਤਾਰ ਲਿਆ ਹੋਇਆ ਸੀ। ਤੇ ਫੇਰ ਉਹਨਾਂ ਨੇ ਸੁਣਿਆ ਜਿਵੇਂ ਪਿੰਡ ਵਿੱਚ ਗੋਲੀ ਚੱਲੀ ਹੋਵੇ। ਗੋਲੀ ਦੀ ਆਵਾਜ਼ ਸੁਣ ਕੇ ਉਹਨਾਂ ਦੇ ਕੰਨ ਖੜ੍ਹੇ ਹੋ ਗਏ। ਉਹ ਭੈਭੀਤ ਹੋਣ ਲੱਗੇ। ਦਹਿਸ਼ਤ ਉਹਨਾਂ ਦੇ ਮਨਾਂ ਵਿੱਚ ਹੋਰ ਵਧਣ ਲੱਗੀ। ਗੱਲ ਕੀਤੀ, ਆਪਾਂ ਇੱਥੇ ਹੀ ਖੜ੍ਹੇ ਰਹਿੰਦੇ ਹਾਂ, ਆਪਣੇ ਘਰਾਂ ਦਾ ਬਚਾਅ ਕਰੀਏ। ਉੱਧਰ ਕਿਧਰੇ ਹੋਰ ਹੋਣਗੇ ਜਿਹੜੇ ਆਪਣਾ ਬਚਾਅ ਕਰਨਗੇ। ਤੇ ਫੇਰ ਹੋਰ ਕਈ ਗੋਲੀਆਂ ਚੱਲੀਆਂ, ਚੀਕਾਂ ਵੀ ਸਨ। ਜ਼ਰੂਰ ਪਿੰਡ ਵਿੱਚ ਹੋਰ ਕਿਧਰੇ ਮਾੜਾ ਵਾਪਰ ਗਿਆ ਹੋਵੇਗਾ। ਪਿੰਡ ਦੇ ਛਿਪਦੇ ਪਾਸੇ ਇਕੱਠੇ ਹੋ ਕੇ ਖੜ੍ਹੇ ਸੱਥ ਵਿੱਚ ਉਹਨਾਂ ਨੇ 15 ਬੰਦੇ ਗੋਲੀਆਂ ਨਾਲ ਭੁੰਨ ਦਿੱਤੇ ਸਨ। ਉਹ ਦਿਨ ਛਿਪੇ ਜਿਹੇ ਆਏ ਸਨ। ਗਰਮੀਆਂ ਦੇ ਦਿਨ ਸਨ। ਲੋਕ ਹਾਲੇ ਖੇਤਾਂ ਬੰਨਿਆਂ ਵੱਲੋਂ ਮੁੜੇ ਹੀ ਸਨ। ਸੁਆਣੀਆਂ ਰੋਟੀ ਟੁੱਕ ਦਾ ਆਹਰ ਕਰਦੀਆਂ ਫਿਰਦੀਆਂ ਸਨ। ਨਿਆਣੇ ਸੱਥਾਂ ਵਿੱਚ ਖੇਡਦੇ ਸਨ। ਡੰਗਰ ਪਸ਼ੂ ਬਾਹਰੋਂ ਮੁੜ ਆਏ ਸਨ। ਉਹਨਾਂ ਦੇ ਟੋਟੇ-ਟੋਟੇ ਕਰ ਦਿੱਤੇ ਸਨ। ਉਹਨਾਂ ਦੇ ਖੁਰਲੀਆਂ ਵਿੱਚ ਮੂੰਹ ਸਨ। ਔਲਖ ਪੱਤੀ ਵਿੱਚ ਵੀ ਇੰਜ ਪਿੰਡ ਦੇ ਬੰਦਿਆਂ ਨੇ ਤਿੰਨ ਘੋੜਸਵਾਰ ਮਾਰ ਸੁੱਟੇ ਸਨ। ਉਹਨਾਂ ਨੂੰ ਬਰਛਿਆਂ ਨਾਲ ਵਿੰਨ੍ਹ ਦਿੱਤਾ ਸੀ। ਗੰਡਾਸਿਆਂ ਨਾਲ ਉਹਨਾਂ ਦੇ ਘੋੜੇ ਵੀ ਮਾਰ ਦਿੱਤੇ ਸਨ। ਸੂਰਜ ਦੀ ਟਿੱਕੀ ਛਿਪਦੀ ਨਾਲ ਪਿੰਡ ਵਿੱਚ ਇੱਕ ਘਮਸਾਣ ਜਿਹਾ ਮੱਚ ਉੱਠਿਆ ਸੀ। ਘੋੜਸਵਾਰਾਂ ਨੂੰ ਇੰਨਾ ਯਕੀਨ ਨਹੀਂ ਸੀ ਕਿ ਇਸ ਪਿੰਡ ਦੇ ਲੋਕ ਇੰਜ ਦਲੇਰੀ ਨਾਲ ਉਹਨਾਂ ਦਾ ਡਟ ਕੇ ਮੁਕਾਬਲਾ ਕਰਨਗੇ। ਉਹ ਆਏ ਸਨ ਕਿ ਪਿੰਡ ਵਿੱਚ ਇੱਕ ਦਹਿਸ਼ਤ ਜਿਹੀ ਫੈਲਾ ਕੇ ਉਹ ਉਹਨਾਂ ਦੇ ਡੰਗਰ ਪਸ਼ੂ ਹਿੱਕ ਕੇ ਲੈ ਜਾਣਗੇ, ਉਹਨਾਂ ਦਾ ਰੁਪਈਆ ਪੈਸਾ ਤੇ ਗਹਿਣੇ ਜ਼ੇਵਰਾਤ ਲੁੱਟ ਕੇ ਲੈ ਜਾਣਗੇ, ਉਹਨਾਂ ਦੀਆਂ ਜਵਾਨ ਔਰਤਾਂ ਤੇ ਨੌਜਵਾਨ ਕੁੜੀਆਂ ਨੂੰ ਲੁੱਟ ਦਾ ਮਾਲ ਬਣਾ ਲੈਣਗੇ। ਪਰ ਅਜਿਹਾ ਕੁਝ ਵੀ ਨਹੀਂ ਹੋਇਆ। ਲੋਕਾਂ ਨੇ ਆਪਣੀਆਂ ਮੱਝਾਂ, ਗਾਈਆਂ ਤੇ ਬਲਦਾਂ, ਘੋੜਿਆਂ ਤੇ ਊਠਾਂ ਦੇ ਆਪ ਹੀ ਰੱਸੇ ਵੱਢ ਦਿੱਤੇ ਸਨ। ਪਿੰਡ ਦੇ ਸਾਰੇ ਪਸ਼ੂ ਭੰਵਤਰ ਕੇ ਖੇਤਾਂ ਵੱਲ ਪੂਛਾਂ ਉਤਾਂਹ ਚੁੱਕ ਕੇ ਭੱਜ ਗਏ। ਉਹਨਾਂ ਲਈ ਪਿੰਡ ਵਿੱਚ ਕੋਈ ਆਫ਼ਤ ਆ ਵੜੀ ਸੀ। ਉਹ ਇਸ ਆਫ਼ਤ ਤੋਂ ਪਿੱਛਾ ਛੁਡਾ ਕੇ ਜਿੱਧਰ ਮੂੰਹ ਕੀਤਾ ਦੌੜ ਗਏ ਸਨ। ਘਰਾਂ ਦੀਆਂ ਛੱਤਾਂ ਕੜੀਆਂ ਸ਼ਤੀਰਾਂ ਤੇ ਸਿਰਕੀ ਬਾਲੇ ਦੀਆਂ ਸਨ। ਹਰ ਘਰ ਦੀ ਇੱਕ ਸਬਾਤ ਵਿੱਚ ਤੂੜੀ ਭਰੀ ਹੋਈ ਸੀ। ਵਿਹੜਿਆਂ ਵਿੱਚ ਕਪਾਹ ਦੀਆਂ ਸੁੱਕੀਆਂ ਛਿੱਟੀਆਂ ਦੇ ਢੇਰ ਸਨ। ਘੋੜਸਵਾਰਾਂ ਨੇ ਤੂੜੀ ਤੇ ਛਿੱਟੀਆਂ ਨੂੰ ਅੱਗ ਲਾ ਦਿੱਤੀ। ਲਾਟਾਂ ਨਿਕਲਣ ਲੱਗੀਆਂ, ਫੇਰ ਛੱਤਾਂ ਡਿੱਗਣ ਲੱਗ ਪਈਆਂ। ਘੋੜਸਵਾਰ ਮਰਦੇ ਵੀ ਜਾ ਰਹੇ ਸਨ, ਤਬਾਹੀ ਵੀ ਮਚਾਈ ਜਾਂਦੇ। ਉਹਨਾਂ ਦੇ ਹੱਥ ਨਾ ਤਾਂ ਪੈਸਾ ਟਕਾ ਲੱਗਦਾ ਸੀ ਤੇ ਨਾ ਸੋਨਾ ਚਾਂਦੀ। ਔਰਤਾਂ ਘਰਾਂ ਵਿੱਚ ਹੀ ਪਤਾ ਨਹੀਂ ਕਿੱਥੇ-ਕਿੱਥੇ ਛੁਪੀਆਂ ਦੜੀਆਂ ਬੈਠੀਆਂ ਸਨ। ਕੁਝ ਮਾਰੀਆਂ ਗਈਆਂ, ਕੁਝ ਬਾਹਰ ਖੇਤਾਂ ਨੂੰ ਭੱਜ ਗਈਆਂ। ਤੀਵੀਆਂ ਵੀ ਬੰਦਿਆਂ ਵਾਂਗ ਮੁਕਾਬਲਾ ਕਰਦੀਆਂ ਅਤੇ ਘੋੜਸਵਾਰਾਂ ਵੱਲ ਇੱਟਾਂ ਵੱਟੇ ਚਲਾਉਂਦੀਆਂ। ਘਰਾਂ ਵਿੱਚ ਧੂੰਆਂ ਧਾਰ ਹੋ ਗਿਆ। ਘੋੜਸਵਾਰਾਂ ਦੇ ਹੱਥ ਪੱਲੇ ਤਾਂ ਕੁਝ ਲੱਗਿਆ ਨਾ। ਉਹ ਜਿੰਨਾ ਵੀ ਹੋ ਸਕਿਆ ਪਿੰਡ ਦਾ ਨੁਕਸਾਨ ਕਰਕੇ ਭੱਜ ਗਏ। ਪਤਾ ਨਹੀਂ ਕਿੰਨੇ ਉਹ ਪਿੰਡ ਵਿੱਚ ਹੀ ਮਰੇ ਪਏ ਰਹਿ ਗਏ। ਪਿੰਡ ਦੇ ਬਹੁਤ ਲੋਕ ਮਾਰੇ ਗਏ ਸਨ।
ਔਰਤਾਂ ਮਰ ਗਈਆਂ ਸਨ, ਛੋਟੇ ਬੱਚੇ ਵੀ ਜਾਨ ਗੁਆ ਬੈਠੇ ਸਨ, ਘਰ ਢਹਿ ਗਏ ਸਨ। ਪਿੰਡ ਦੇ ਧੂੰਏਂ ਤੇ ਰਾਤ ਦੇ ਹਨੇਰੇ ਵਿੱਚ ਕੋਈ ਫਰਕ ਨਹੀਂ ਰਹਿ ਗਿਆ ਸੀ। ਹੁਣ ਜੋ ਪਿੰਡ ਉੱਚਾ ਨੀਵਾਂ ਜਿਹਾ ਲੱਗਦਾ ਹੈ, ਕੁਝ ਮਕਾਨ ਜਿਵੇਂ ਟਿੱਬੇ ਉੱਤੇ ਵਸੇ ਹੋਣ, ਪਹਾੜੀ ਪਿੰਡਾਂ ਜਿਹੀ ਤਰਤੀਬ ਹੈ ਘਰਾਂ ਦੀ। ਇਹ ਨਵਾਂ ਪਿੰਡ ਹੈ। ਪੁਰਾਣੇ ਘਰਾਂ ਦੇ ਮਲਬਿਆਂ ਉੱਤੇ ਉਸਰੇ ਹੋਏ ਮਕਾਨ, ਨਵੇਂ ਘਰਾਂ ਥੱਲੇ ਦੱਬੀਆਂ ਪਈਆਂ ਰਹਿ ਗਈਆਂ ਔਰਤਾਂ ਅਤੇ ਨਿਆਣਿਆਂ ਦੀਆਂ ਸਿਸਕੀਆਂ, ਬੰਦਿਆਂ ਦੇ ਸ਼ਹੀਦੀ ਖੂਨ ਦਾ ਤੁਬਕਾ ਤੁਬਕਾ, ਉੱਥੇ ਹੀ ਕਿਤੇ ਰਹਿ ਗਈ ਉਹਨਾਂ ਦੀ ਅਣਖ। ਥੰਮਣ ਵਾਲੇ ਪਿੰਡ ਦੇ ਇਹ ਲੋਕ ਸਨ ਜੋ ਤਬਾਹ ਤਾਂ ਹੋ ਗਏ, ਪਰ ਧਾੜਵੀਆਂ ਨੂੰ ਭਾਜੜਾਂ ਪਾ ਦਿੱਤੀਆਂ।